ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਬੁਰਜ ਨੱਥੂ ਕੇ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਕੁਲਦੀਪ ਸਿੰਘ ਉਹਨਾਂ ਦੇ ਕੋਲ ਆਏ ਆ। ਇਸ ਘਰੋਂ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਨੇ। ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ, ਸਰਹਾਲੀ ਮੰਡ, ਕੰਡਿਆਲਾ, ਇਧਰੋਂ ਸ਼ਕਰੀ, ਇਹ ਪਿੰਡ ਨੇੜੇ ਨੇੜੇ ਦੇ ਆ ਤੇ ਸਰਹਾਲੀ ਤੋਂ ਸਿਰਫ ਕੋਈ 6-7 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ। ਪੱਟੀ ਵੀ ਇਥੋਂ ਤਕਰੀਬਨ 5 ਕਿਲੋਮੀਟਰ ਦੀ ਦੂਰੀ ਤੇ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 5 ਐਨੀਮਲ ਦਿਖਾਉਣੇ ਆ ਭਰਾਵਾਂ ਨੂੰ, 4 ਵਹਿੜਾਂ, ਇੱਕ ਇਧਰ ਮੱਝ ਤੁਹਾਨੂੰ ਦਿਖਾ ਦੇਵਾਂਗੇ। ਠੀਕ ਆ ਜੀ। ਸੋ ਸੂਏ ਸੂਏ ਪਸ਼ੂ ਆ, ਬਾਕੀ ਇੱਕ ਮੱਝ ਜਿਹੜੀ ਬਿਲਕੁਲ ਤੁਹਾਨੂੰ ਤਾਜੀ ਵਿਖਾ ਦਿਆਂਗੇ, ਇੱਕ ਵਹਿੜ ਸੂਈ ਆ, ਬਾਕੀ ਤਿੰਨ ਵਹਿੜਾਂ ਜਿਹੜੀਆਂ ਬਗੈਰ ਬੱਚਿਓਂ ਆ। ਅੱਜ ਤਰੀਕ 23 ਜਨਵਰੀ, ਸਮਾਂ ਦੋਸਤੋ ਕੋਈ ਸ਼ਾਮ ਦੇ 3-4 ਵਜੇ ਦਾ ਟਾਈਮ ਆ। ਬਾਕੀ ਰੇਟ ਬਿਲਕੁਲ ਜਾਇਜ਼, ਛੋਟੇ ਛੋਟੇ ਮੁੱਲ ਹੁੰਦੇ ਆ ਕੁਲਦੀਪ ਦੇ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਕੁਲਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਹੋਰ ਭਰਾ? ਬੜੇ ਵਧੀਆ ਵੀਰੇ।
ਬਾਕੀ ਜਿੰਨੇ ਭੈਣ ਭਰਾ ਵੇਖ ਰਹੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ। ਓਕੇ ਕੁਲਦੀਪ ਵੀਰ, ਉਦੋਂ ਵੀ ਆਪਾਂ ਮਾਲ ਪਾਇਆ ਸੀ, ਤਕਰੀਬਨ ਕੋਈ 3-4 ਲੱਖ ਹੋ ਗਏ ਸੀ ਸੇਲ।
ਹਾਂਜੀ ਹਾਂਜੀ, ਹੋ ਗਏ।
ਇੱਕ ਮਾਲੀ ਨੀਲੀ ਰਾਵੀ ਦਾ ਉਹ ਵੀ ਚੰਗੀ ਗੱਲ ਕਰਾ ਗਿਆ।
ਹਾਂਜੀ ਹਾਂਜੀ, ਬੜੇ ਭੈਣ ਭਰਾਵਾਂ ਦੇ ਫੋਨ ਆਏ ਉਹਦੇ।
ਠੀਕ ਹੈ ਜੀ।
ਹਾਂਜੀ, ਮਾਲੀ ਆਇਆ ਬਹੁਤ ਚੰਗਾ ਹੈ।
ਆ ਮਾਲੀ ਵੀ ਬਹੁਤ ਚੰਗਾ ਸੀਗਾ, ਵੱਡਾ ਸੀ, ਨਿਸ਼ਾਨੀਆਂ ਨਿਸ਼ੂਨੀਆਂ ਚੰਗੀਆਂ ਸੀ ਮਾਲੀ ਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਜ ਕੁਲਦੀਪ 4 ਵਹਿੜਾਂ ਵਿਕਾਊ ਆਪਣੇ ਕੋਲ।
ਹਾਂ, ਚਾਰ ਆ, ਤਿੰਨ ਬੱਚੋਂ ਬਗੈਰ ਆ ਤੇ ਇੱਕ ਬੱਚੇ ਵਾਲੀ ਆ ਵੱਡੀ।
ਹਾਂਜੀ, ਇੱਕ ਬੱਚੇ ਵਾਲੀ ਆ।
ਹਾਂ, ਬਾਕੀ ਇਹ ਝੋਟੀ ਬੱਚੇ ਵਾਲੀ।
ਠੀਕ ਹੈ ਭਰਾ।
ਹਾਂ,
ਆ ਜਿਹੜੀ ਝੋਟੀ ਮਤਲਬ ਕਿ ਸੂਈ ਤਾਜੀ ਹੈ ਕਿ ਮਹੀਨੇ ਖੰਡ ਦਾ?
ਇਹ 20 ਦੀ ਲਾ ਲੇ ਭਾਵੇਂ ਕੋਈ ਮਹੀਨੇ ਲਾ ਲੇ, ਟੀਕੇ ਦਾ ਬੱਚਾ ਵਾ।
ਅੱਛਾ ਜੀ, ਮਗਰ ਕੀ ਹੈ?
ਹਾਂ, ਕੱਟਾ ਮਗਰ ਆ, ਮਗਰ ਕੱਟਾ ਵਾ ਤੇ ਪਹਿਲਾ ਸੂਆ।
ਕੱਟਾ। ਲਓ ਜੀ, ਸੋ ਪਹਿਲੇ ਸੂਏ ਦੋਸਤੋ ਝੋਟੀ ਦਿਖਾ ਰਹੇ ਆ ਭਰਾਵਾਂ ਨੂੰ।
ਹਾਂ ਹਾਂ, ਬਾਕੀ ਥਣ ਥੁਣ ਬਹੁਤ ਚੰਗਾ ਵਾ ਕੱਟਿਆ ਵਾ।
ਸੋ 20 ਦੀ, ਕੋਈ 25 ਦੀ, ਕੋਈ ਮਹੀਨੇ ਦੀ, ਕੋਈ 28 ਦਿਨਾਂ ਦੀ, ਆਪਦੀ ਸਮਝ ਲਾ ਲਿਓ। ਅੱਜ ਇਹਦੇ ਥੱਲੇ ਕੁਲਦੀਪ ਦੁੱਧ ਕਿੰਨਾ ਹਾਜ਼ਰ ਝੋਟੀ ਥੱਲੇ?
ਦੁੱਧ ਤੇ 9 ਕਿਲੋ ਹੋਊਗਾ ਤੇ 8 ਕਿਲੋ ਜਿਹੜਾ ਪੱਕਾ ਹੋਊਗਾ।
8 ਕਿਲੋ।
ਹਾਂ ਪੱਕਾ।
ਠੀਕ ਹੈ ਭਰਾ, ਮਿਲ ਮੁੱਲ ਓਕੇ ਆ ਬਿਲਕੁਲ।
ਮਿਲ ਮੁੱਲ ਓਕੇ।
ਠੀਕ ਆ। ਲਓ ਜੀ, ਆਹ ਫੇਸ ਕੁਆਲਿਟੀ ਆ, ਹਾਈਟ ਕੱਦ ਮੀਡੀਅਮ ਆ, ਸਿੰਗਲ ਹੱਡੀ, ਬਰੀਕ ਪਤਲਾ ਪਿੰਡਾ। ਚੋਣ ਜਾਣ ਵੀਰ ਦੱਸ ਰਿਹਾ ਵੀ ਬਿਲਕੁਲ ਇੱਕ ਨੰਬਰ ਆ। ਬਾਕੀ ਇੱਧਰ ਤੁਹਾਨੂੰ ਇੱਕ ਵਾਰੀ ਬੈਕ ਸਾਈਡ ਤੋਂ ਵਿਖਾਉਣੇ, ਪੱਧਰ ਪੁੱਧਰ ਬਹੁਤ ਆ ਤੇ ਥਣ ਵੀ ਮੇਰੇ ਭਰਾ ਠੀਕ ਆ ਜੀ, ਜਿਵੇਂ ਕਿੱਲੇ ਗੱਡੇ ਹੁੰਦੇ ਆ। ਆਹ ਵੇਖੋ, ਆਹ ਦੇਖੋ।
ਚੱਡਾ ਚੁੱਡਾ ਤੇ ਗਾਂ ਮਰ ਗਈ ਇਹਦੇ।
ਹਾਂ ਲੈ ਵੀ ਕੁਲਦੀਪ ਵੀਰੇ, ਮਾਰਨਿੰਗ ਸਵੇਰ ਚਵਾਈ ਕਿੰਨੇ ਕੁ ਵਜੇ ਕਰਤੀ ਸੀ?
ਚਵਾਈ ਕਰਤੀ 3 ਵਜੇ।
3 ਕੁ ਵਜੇ।
ਹਾਂ
ਵੀ ਪਹਿਲਾਂ ਸਵਾਪ ਸੀ ਆਪਣਾ ਵੀਡੀਓ ਕੋਈ 12-1 ਕੁ ਵਜੇ ਬਣਾਉਣ ਦਾ, ਹੁਣ ਫਿਰ ਮੈਨੂੰ ਲੱਗਦਾ ਵੀ ਟਾਈਮੋ ਟਾਈਮ ਵੈਸੇ ਸਮਾਂ ਹੋ ਹੀ ਗਿਆ, ਤਕਰੀਬਨ 3 ਕੁ ਵੱਜ ਗਏ ਵੀ ਸ਼ਾਮ, ਬਲਕਿ 3-4 ਵਜੇ ਟਾਈਮੋ ਟਾਈਮ ਹੁਣ ਬਣੇ ਥਣੇ ਪਸ਼ੂ ਤੋਂ ਪਤਾ ਲੱਗ ਜਾਊਗਾ।
ਹਾਂਜੀ ਹਾਂਜੀ, ਤੁਸੀਂ ਆਂਦੇ 12 ਕੁ ਵਜੇ ਆ ਜਾਣਾ ਫਿਰ ਤਾਂ ਕਰਕੇ। ਹਾਂ ਹਾਂਜੀ ਹਾਂਜੀ ਹਾਂਜੀ।
ਇਹਨੂੰ ਕੁਲਦੀਪ ਇੱਕ ਵਾਰੀ ਬਾਹਰ ਕੱਢ ਕੇ ਤੋਰ ਕੇ ਦਿਖਾਈਏ ਭਰਾਵਾਂ ਨੂੰ। ਕੱਟਾ ਮਗਰਾ ਦੋਸਤੋ, ਬਾਕੀ ਹਾਈਟ ਕੱਦ ਮੀਡੀਅਮ, ਜਿੱਦਾਂ ਪਹਿਲਾਂ ਵੀ ਜ਼ਿਕਰ ਕੀਤਾ। ਸਿੰਗ ਸੁੰਗ ਦੀ ਬਣਾਵਟ ਤੁਸੀਂ ਆਹ ਦੇਖ ਲਓ। ਠੀਕ ਆ ਜੀ, ਆਹ ਚੈੱਕ ਕਰੋ, ਕੋਈ ਗੱਲ ਨਹੀਂ।
ਡਰਦੀ ਥੋੜੀ ਜਿਹੀ ਆ ਜਾ,
ਆਹ ਦੇਖੋ,
ਘਰੋਂ ਨੀ ਨਾ ਨਿਕਲੀ ਹਲੇ, ਮੂੰਹੋਂ ਵੀ ਮੇਰੇ ਨਾਲ ਛਿੱਗੀ ਹੋਣੀ।
ਆਹ ਅੱਛਾ ਜੀ, ਲਓ ਵੀ 6 ਦੰਦ ਇਹ ਮੂੰਹ ਹੈਗੀ ਆ।
ਹਾਂ,
ਚਲੋ ਸ਼ੋਰ ਵੀ ਹੋ ਸਕਦਾ ਵੀ 6 ਦੰਦ ਹੀ ਹੋਵੇ। ਠੀਕ ਆ ਜੀ,
ਡਰਦੀ ਜ਼ਿਆਦੀ ਹੈ।
ਕੋਈ ਗੱਲ ਨਹੀਂ, ਮਾੜਾ ਸੰਭਲ ਕੇ ਤੋਰ ਲਿਆ ਜੇ। ਆਹ ਦੇਖੋ, ਇੱਥੇ ਕੁਲਦੀਪ ਖਿਲਾ ਰਹੇ ਹੋ ਮਾੜਾ ਜਿਹਾ।
ਵੇ।
ਬਾਕੀ ਭੂਰ ਛੱਟੇ ਤੋਂ ਬਚੀ ਵੀਰ?
ਹਾਂ ਹਾਂ, ਭੂਰ ਛੱਟੇ ਤੋਂ।
ਲਓ ਜੀ, ਭੂਰ ਛੱਟੇ ਤੋਂ ਚੋਣ ਚਾਣ ਚੰਗੀ ਆ।
ਚੋਣ ਚੋਣ ਤੇ ਓਕੇ ਆ।
ਬਾਕੀ ਥਣ ਹੀ ਬਹੁਤ ਵਧੀਆ ਲੱਗਾ, ਠੀਕ ਆ ਜੀ।
ਹਾਂ
ਸੋ ਥਣਾਂ ਤੋਂ ਇੱਕ ਵਾਰੀ ਸਾਰੇ ਵੀਰਾਂ ਨੇ ਅੰਦਾਜ਼ਾ ਲਾ ਹੀ ਲੈਣਾ ਵੀ ਥਣ ਥੂਣੀ ਬਹੁਤ ਸਵਾਦੀ ਆ। ਦੋਹਰਾ ਥਣ ਲੱਗਾ, ਪਹਿਲੇ ਸੂਏ ਝੋਟੀ ਆ ਤੇ 8 ਕਿਲੋ ਧਾਰਾਂ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ।
ਹਾਂ, ਪੱਕੀਆਂ ਵਾਲੀ 8 ਕਿਲੋ ਹੋਣੀ।
ਸੋ ਕੋਈ ਵੀ ਫਾਰਮਰ ਭਰਾ ਆਪਦੀ ਬੇਸ਼ੱਕ ਆਪਣੀ ਇੱਕ ਟਾਈਮ ਚੋਲੇ, ਦੋ ਟਾਈਮ ਚੋਲੇ, ਠੀਕ ਆ। ਸੋ 28 30 ਦਿਨਾਂ ਦੀ ਸੂਈ ਆ, ਬਰੀਕ ਪਤਲਾ ਪਿੰਡਾ ਆ। ਮਾਰੋ ਨਿਗਾਹ ਮੇਰੇ ਵੀਰ, ਵੇਖੋ ਲੇਵੇ ਦਾ ਡਿਜ਼ਾਈਨ, ਠੀਕ ਆ ਜੀ। ਸੋ ਸਾਫ ਸੁਥਰੀ ਹੈ। ਕੁਲਦੀਪ, ਇਹਦਾ ਮੁੱਲ ਡਿਮਾਂਡ ਕੀ ਰੱਖੀ ਹੈ ਵੀਰੇ?
ਉਹ ਸੰਧੂ ਸਾਹਿਬ ਮੁੱਲ ਨਿਕਾ ਜਾਈਏ, 85 ਦੀ ਪਹੁੰਚ ਕਰ ਦਿਆਂਗੇ।
85 ਦੀ?
ਹਾਂ।
ਲੈਸ ਕਰਕੇ ਦੇ ਦਈਏ?
ਹੋਰ ਕਰ ਦਈਏ ਤੇਰਾ।
ਕਰ ਦਈਏ।
83 ਦੀ ਕਰ ਦਿਆਂਗੇ।
83 ਦੀ ਪਹੁੰਚ?
ਹਾਂ, 83 ਦੀ ਪਹੁੰਚ ਕਰ ਦਿਆਂਗੇ।
100 ਕਿਲੋਮੀਟਰ।
ਹਾਂ, 100 ਕਿਲੋ।
ਲਓ ਜੀ, 100 ਕਿਲੋਮੀਟਰ ਤੱਕ ਦੋਸਤੋ 83,000 ਦੀ ਪਹੁੰਚ ਹੋ ਜਾਊਗੀ। ਆਹ ਦੇਖੋ, ਆਹ ਬੱਚਾ ਜੇ ਮਗਰ ਦੇ ਕੱਟਾ ਮੇਲ ਕਾਫ। ਆਹ ਦੇਖੋ।
ਬਾਕੀ ਥਣ ਥੁਣ ਬਹੁਤ ਜ਼ਿਆਦਾ ਚੰਗਾ ਵਾ, ਦੁੱਧ 10 ਕਿਲੋ ਚਵਾਈ ਜਾਊਗੀ।
ਚਲੋ ਕੋਈ ਖੇਚਲ ਕਰ ਲੈ ਕਰਮਾਂ ਵਾਲੀ, ਕੋਈ 9-10 ਕਿਲੋ ਦੁੱਧ ਵੀ ਹਰ ਚੋਈ ਆ, ਦੁੱਧ ਸੇਵਾ ਦਾ।
ਹਾਂਜੀ ਹਾਂ, ਬਾਕੀ ਦੁੱਧ ਤੇ ਸੇਵਾ ਦਾ ਹੀ ਦੇਣਾ। ਹਾਂ, ਦੁੱਧ ਸੇਵਾ ਦਾ।
ਬਾਕੀ ਬਹੁਤ ਫਿਟਨੈਸ, ਬੰਦ ਲੇਵਾ, ਠੀਕ ਆ ਜੀ। ਲੇਵੇ ਚੱਡੇ ਦੀ ਕਰਮਾਂ ਵਾਲੀ ਬਿਲਕੁਲ ਨਿੱਗਰ। ਇਧਰ ਇੱਕ ਵੱਡੀ ਵੈੜ ਤੁਹਾਨੂੰ ਵਿਖਾ ਦਿੰਦੇ ਆ। ਇਹਦਾ ਕੁਲਦੀਪ ਸੂਆ ਕਿਵੇਂ ਆ?
ਇਹ ਸੂਆ ਤੀਜਾ ਹੋਊ।
ਤੀਜਾ।
ਹਾਂ,
ਇਹਨੂੰ ਸਮਾਂ ਕਿੰਨਾ ਕੁ ਹੋ ਗਿਆ ਅੱਜ ਸੂਈ ਨੂੰ?
ਸੂਈ ਨੂੰ ਆ 20 ਦਿਨ ਲਾ ਲੈਣਾ, 25 ਲਾ ਲੈਣਾ ਬੱਚਾ।
20-25 ਦਿਨਾਂ ਦੀ ਹਨਾ।
ਹਾਂ, 20 ਦੇ 25 ਦਿਨ ਲਾ, 20 25 ਦਿਨ।
ਆ ਬੱਚਾ ਮਗਰ।
ਆਹ ਇੱਥੇ ਡੱਬਾ
ਲਓ ਜੀ, ਇਹ ਬੱਚਾ ਮਗਰ, ਠੀਕ ਆ ਜੀ। ਤੇ ਸੂਆ ਤੀਜਾ ਹੋ ਗਈ ਹਨਾ, ਤੀਜਾ ਸੂਆ।
ਆ ਤੀਜਾ ਸੂਆ। ਤੀਜਾ ਲਾ ਲੇ ਕੋਈ, ਭਾਵੇਂ ਚੌਥਾ ਲਾ ਲੇ।
ਤੇ ਦੁੱਧ ਇਸ ਵਕਤ ਕਿੰਨਾ ਇਹਦੇ ਥੱਲੇ?
15 ਕਿਲੋ ਤਿਆਰ ਹੋਊ।
15 ਕਿਲੋ। ਲਓ ਜੀ, 15 ਕਿਲੋ ਦੋਸਤੋ ਦੁੱਧ ਤਿਆਰ ਆ।
ਹਾਂ,
ਬਾਕੀ ਇੱਧਰ ਤੁਹਾਨੂੰ ਇੱਕ ਵਾਰੀ ਥਣ ਤੁਹਾਨੂੰ ਵਿਖਾ ਦਈਏ।
ਬਾਕੀ ਹੈਗੀ ਠੰਡੀ ਸੀ।
ਆਹ ਦੇਖੋ,
ਹਾਂ, ਭਾਵੇਂ ਇਤਨਾ ਹੀ ਬਹਿ ਜਾ, ਪਰਵਾਹ ਹੀ ਕੋਈ ਨਹੀਂ।
ਆਹ ਕਰੋ ਚੈੱਕ, ਮੁੱਠੀ ਮੁੱਠੀ ਥਣ ਆ, ਫਾੜੀ ਵਾਲਾ ਲੇਵਾ, ਠੀਕ ਆ ਜੀ।
ਹਾਂ, ਜਿਸ ਤਰ੍ਹਾਂ ਮਰਜ਼ੀ ਬਹਿ ਜਾ।
ਕਰੋ ਚੈੱਕ ਵੀ ਇਹਨੇ ਕਰਮ ਵਾਲੀ ਨੇ ਕੀ ਆਖਣਾ ਹਨਾ।
ਹਾਂ,
ਹਾਂ ਵੇਖੋ, ਕੋਈ ਵੰਗਾ ਨਹੀਂ, ਕੋਈ ਰੱਸੀ ਪਾਉਣ ਦੀ ਲੋੜ ਨਹੀਂ। ਤੇ ਕੱਦ ਮੇਰੇ ਵੀਰ ਪੂਰਾ ਵੱਡਾ, ਚੁਬਾਰੇ ਜਿੱਡੀ ਵੈੜ ਭਰਾਵਾਂ ਨੂੰ ਦਿਖਾਉਣ ਲੱਗੇ ਆ, ਫੁੱਲ ਹੀ ਵੱਡੀ ਲੰਬਾਈ, ਵੇਲ ਬੂਲ ਚੰਗੀ ਸਪੈਸ਼ਲ ਆ, ਹਾਈਟ ਕੱਦ ਚੰਗਾ।
ਆ ਜਾ।
15 ਕਿਲੋ ਧਾਰਾਂ ਇਹਦੇ ਥੱਲੇ ਇਸ ਵਕਤ ਹੁਣ ਮੌਜੂਦ ਆ।
ਦੁੱਧ ਸਾਰਾ ਸੇਵਾ ਹੋਵੇ ਤੇ ਦੁੱਧ 20 ਕਿਲੋ ਚਵਾਈ ਜਾਊਗੀ।
ਮੈਲੇ ਮੂਲੇ ਤੋਂ ਚੱਲ ਪਈ ਫਿਰ ਹੈਂ।
ਹਾਂ, ਮੈਂ ਆਹ ਤੇ ਮਾਰਤਾ ਨਾ।
ਹਾਂ ਕਰੋ ਚੈੱਕ। ਸੋ ਫੁੱਲ ਹੀ ਵੱਡਾ ਢਾਂਚਾ, ਠੀਕ ਆ ਜੀ। ਵੇਲ ਬੂਲ ਵੀ ਚੰਗੀ ਸਪੈਸ਼ਲ ਆ।
ਹਾਂ, ਬਾਕੀ ਠੰਡੀ ਬੜੀ ਹੈ, ਭਾਵੇਂ ਇਦਾਂ ਬਹਿ ਜਾਵੇ।
ਆਹ ਦੇਖੋ,
ਹਾਂ ਲੈ, ਪਰਵਾਹ ਕੋਈ ਨਹੀਂ ਇਹਨੂੰ।
ਆਹ ਮਾਰੋ ਨਿਗਾਹ।
ਹਾਂ
ਬਾਕੀ ਨਾੜਾ ਨੂੜਾ ਵੇਖੋ ਮੇਰੇ ਭਰਾ, ਠੀਕ ਆ ਜੀ। ਚੱਡੇ ਲੇਵੇ ਤੇ ਉੱਤੇ ਦੋਵਾਂ ਪਾਸੇ ਤੁਸੀਂ ਵੇਖੋਗੇ ਵੇਨਸ ਵੂਨਸ, ਮੁੱਠੀ ਥਣ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ। ਤੇ 15 ਕਿਲੋ ਧਾਰਾਂ ਇਹਦੇ ਥੱਲੇ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਨੇ ਆ। ਇਸ ਵਕਤ ਕੋਈ ਵੀ ਸੱਜਣ ਚੋ ਕੇ ਜਿੰਨਾ ਚਿਰ ਤਸੱਲੀ ਨਹੀਂ ਕਰਦਾ, ਸ਼ਾਇਦ ਓਨਾ ਚਿਰ ਕਿਸੇ ਭਰਾ ਨੂੰ ਲੱਗੇ ਨਾ, ਠੀਕ ਆ। ਬਾਕੀ ਵਧਾਉਣਾ ਘਟਾਉਣਾ ਉਹ ਸੇਵਾ ਤੇ ਡਿਪੈਂਡ ਆ।
ਹਾਂ ਜੀ, ਉਹ ਤੇ ਸੇਵਾ ਨਾ।
ਹਾਂ ਠੀਕ ਹੈ ਕੁਲਦੀਪ, ਓਕੇ ਵੀਰ।
ਚੱਲ ਆ ਜਾ।
ਬਾਕੀ ਡੰਗਰ ਜੋ ਨਵੇਂ ਨਵੇਂ ਥਾਂ ਦਾ ਆਉਂਦਾ, ਤੈਨੂੰ ਪਤਾ ਫਰਕ ਪਾਉਂਦਾ ਥੋੜਾ ਬਹੁਤਾ।
ਚਲੋ ਕੋਈ 2-4 ਦਿਨ ਕਰ ਹੀ ਜਾਂਦੇ ਆ ਜਾਨਵਰ।
ਹਾਂ, ਇਹ ਜੀ ਨਹੀਂ ਲਾਉਂਦੀਆਂ ਦਿਹਾੜੀ ਤੇ।
ਹਾਂ ਹਾਂ,
ਹਾਂ, ਰਾਤ ਦੀ ਝੋਟੀ ਆਈ ਆ ਤੇ ਕੁੜੀਆਂ ਡਿੰਗੀ ਜਾਂਦੀ ਰਾਤ ਦੀ।
ਉਹ ਪਸ਼ੂ ਉੱਤੇ ਥਾਂ ਹੀ ਵੇਖ, ਹੇਠਾਂ ਉੱਤੇ ਵੇਖੀ ਜਾਂਦਾ।
ਹਾਂ ਹਾਂ,
ਰੱਜ ਰੋਜ ਕੇ ਜਿੰਨਾ ਚਿਰ ਪਸ਼ੂ ਪੱਠੇ ਨਹੀਂ ਖਾਂਦਾ ਓਨਾ ਚਿਰ ਕੀ ਪਤਾ ਲੱਗਦਾ। ਆਹ ਦੇਖੋ, ਸੋ ਉਦਾਂ ਦੋਸਤੋ ਹੈ ਸੀਲ ਸਲਾਗਾ, ਠੀਕ ਆ। ਸੋ ਚਲੋ ਜਿੰਨੀ ਵੀ ਤਸੱਲੀ, ਆਪਣਾ ਮਕਸਦ ਹੁੰਦਾ ਵੀ ਜਿੰਨੀ ਵੀ ਤਸੱਲੀ ਕਰਾਈ ਜਾਵੇ ਉਨੀ ਚੰਗੀ ਆ।
ਠੰਡੀ ਠੰਡੀ ਆ, ਜਿਹੜਾ ਮਰਜੀ ਜੋਲੇ, ਪਰਵਾਹ ਕੋਈ ਨਹੀਂ।
ਤੇ ਇਹਦਾ ਕੁਲਦੀਪ ਮੁੱਲ ਬੋਲ ਗਏ ਵੀਰ,
ਇਹ ਦੇ ਦਈਏ 70,000 ਦੀ ਪਹੁੰਚ,
ਜਾਇਜ਼ ਕਰ ਦੇ।
ਦੋ ਛੱਡ ਦਈਏ, ਤਿੰਨ ਹੀ ਛੱਡ ਦਾਂਗੇ।
67 ਦੀ,
ਹਾਂ, 65,000 ਦੀ ਕਰ ਦਾਂਗੇ।
65 ਦੀ ਦੇ ਦੇ, ਪਹੁੰਚ ਹੋ ਜੂਗੀ ਪਹੁੰਚ।
ਹਾਂ, 65 ਦੀ ਪਹੁੰਚ ਕਰ ਦਾਂਗੇ। ਹਾਂ, ਪਹੁੰਚ ਪਹੁੰਚ 65,000 ਦੀ ਪਹੁੰਚ ਕਰ ਦਾਂਗੇ।
ਲਓ ਵੀ ਪਹੁੰਚ ਆ 65,000 ਦੀ। ਲਓ ਵੀ 65,000 ਦੀ ਪਹੁੰਚ ਹੋ ਜੂਗੀ, 15 ਕਿਲੋ ਦੁੱਧ, 65,000 ਦੀ ਪਹੁੰਚ ਆ, ਵੱਡੇ ਕੱਦ ਕਾਠ ਦੀ। ਬਾਕੀ ਮੇਰਾ ਭਰਾ ਸਾਂਭਣ ਵਾਲੀ ਆ ਵੈੜ, ਸਾਂਭ ਲਿਆ ਜੇ ਦੁੱਧ ਕਰਮ ਵਾਲੀ ਚਵਾ ਜੂਗੀ ਚੰਗਾ। ਇੱਧਰ ਇੱਕ ਵਿਖਾਉਣੇ ਤੁਹਾਨੂੰ ਬਿਲਕੁਲ ਜਿਵੇਂ ਆਪਾਂ ਗੱਲ ਕਰਦੇ ਨੇ ਵੀ ਚਿੱਟੀ ਰੂੰ ਹੀ ਆ, ਇੱਕ ਰੰਗ ਬਿਲਕੁਲ ਵਾਈਟ ਤੇ ਕੁਝ ਕੁ ਜਿਹੜੇ ਡਾਟ ਸਪੋਟ ਬਲੈਕ ਤੁਹਾਨੂੰ ਨਜ਼ਰ ਆਉਣਗੇ।
ਆਹ ਪਿਓਰ ਚਿੱਟੀ।
ਇਹਦਾ ਕੁਲਦੀਪ ਵੀਰ ਕੀ ਵੇਰਵਾ ਬੈਠਦਾ ਫਿਰ?
ਇਹ ਸੂਈ ਮਹੀਨੇ ਤੋਂ 1.5 ਮਹੀਨੇ ਦੀ।
ਬਾਕੀ ਪੀੜੀ ਦੇ ਪੜਾਵੇ ਹੀ ਆ ਥਣ ਵੀ।
ਹਾਂ, ਥਣ ਥੁਣ ਬੜਾ ਚੰਗਾ ਲੱਗਾ ਇਹ।
ਆਹ ਵੇਖੋ ਜੀ, ਵੇਖੋ ਮੇਰੇ ਵੀਰ, ਠੀਕ ਆ ਜੀ, ਨੋਕ ਵਾਲਾ ਥਣ।
ਇਹ ਵੀ ਠੰਡੀ ਠੰਡੀ ਆ, ਭਾਵੇਂ ਇਦਾਂ ਬਹਿ
ਲੈ ਕਿੰਨਾ ਦੁੱਧ ਹੈ?
ਇਹਦੇ ਕੋਲ ਦੁੱਧ ਹੋਊਗਾ 9 ਕਿਲੋ ਦਾ।
9 ਕਿਲੋ।
ਦੁੱਧ ਭਾਵੇਂ 10 ਹੀ ਹੋਵੇ, 9 ਲਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਲਓ ਵੀ 9 ਕਿਲੋ ਦੁੱਧ ਲਾ ਲਓ, ਠੀਕ ਆ ਜੀ, ਇਹਦੇ ਥੱਲੇ। ਬਾਕੀ ਚਾਰੇ ਥਣ ਨੋਕ ਵਾਲਾ ਥਣ, ਸੁੰਬਾ ਥਣ
ਥਾਂ ਤੇ ਜਦੋਂ ਪੀੜੀ ਦੇ ਪਾਵੇ ਲੱਗੇ ਉਦਾਂ ਹੀ ਲੱਗੇ ਆ।
ਆ, ਪੀੜੀ ਦੇ ਪਾਵੇ ਹੀ ਆ ਕਰਮ ਵਾਲੇ ਚਾਰੇ ਨੁੱਕਰਾਂ ਤੇ ਚੌਂ ਗੁੱਠਾਂ ਤੇ।
ਆ ਵੇਖ ਲਾ। ਹਾਂ, ਜੋ ਵੀ ਇਦਾਂ ਹੀ ਲੈਂਦੀ।
ਲੈ ਵੀ ਕੁਲਦੀਪ, ਇਹਨੂੰ ਇੱਕ ਵਾਰੀ ਮੁਖੜਾ ਵੀ ਦਿਖਾਈਏ, ਫੇਸ ਕੁਆਲਿਟੀ ਚੈੱਕ ਕਰਾਈਏ। ਆਹ ਵੇਖੋ ਜੀ, ਵੇਖੋ ਬਿਲਕੁਲ ਹੰਸੀ ਆ ਕਰਮ ਵਾਲੀ ਕੇ।
ਮੁਖੜਾ ਵੇਖ ਤੂੰ ਯਾਰ। ਹਾਂ, ਨੁਗਰੀ ਘੋੜੀ ਵਰਗੀ ਆ।
ਹਾਂ ਲੈ ਵੀ ਵੀਰ ਕੱਢੀਏ ਬਾਹਰ। ਤੀਜਾ ਕਿ ਸੂਆ ਕਿ ਦੂਜਾ ਹੋਊਗੀ ਇਹ?
ਆਪਾਂ ਤਾਂ ਦੂਜੇ ਕਰਕੇ ਉਹਦਾ ਲਈ ਆ, ਤੀਜਾ ਵੀ ਮੰਨ ਲੈ ਭਾਵੇਂ ਕੋਈ।
ਚਲੋ ਕੋਈ ਦੂਜਾ ਤੀਜਾ ਮੰਨ ਲੈ।
ਹਾਂ
9 ਕਿਲੋ ਧਾਰਾਂ ਨੇ ਤੇ ਥੱਲੇ, ਠੀਕ ਆ ਜੀ, ਬਗੈਰ ਬੱਚਿਓਂ ਆ। ਸੋ ਹਰੇਕ ਭਰਾ ਨੇ ਆਪਦੀ ਸਮਝ ਵੇਖਣੀ ਆ, ਕਿਉਂਕਿ ਬਗੈਰ ਬੱਚਿਓਂ ਕੋਈ ਵੀਰ ਤੋਕੜ ਮੰਨੇ, ਕੋਈ 2 ਮਹੀਨਿਆਂ ਦਾ ਸੂਆ ਮੰਨੇ, ਕੋਈ ਤਿੰਨਾਂ ਦਾ ਮੰਨੇ, ਕੋਈ ਚੌਵਾਂ ਦਾ ਮੰਨੇ।
ਹਾਂ,
ਇਸ ਵਕਤ ਨਸਲ ਬਰੀਡ ਬੈੜ ਦੀ ਬਣਤਰ ਬਾਡੀ ਤੇ ਲੇਵੇ ਚੱਡਾ ਵੇਖ ਕੇ ਮੇਰਾ ਭਰਾ ਸੌਦਾ ਕਰ ਲਿਓ।
ਉਹਦਾ ਸੂਈ ਇੱਥੇ ਕਿ ਡੇਢ ਕੁ ਦੀ ਆ।
ਹਾਂ
ਤਾਂ ਸਭ ਬੱਚਾ ਅੱਜ ਹੀ ਭਾਵੇਂ ਲੈ ਰੇ, ਤਾਜੀ ਗੱਲ, ਪਰ ਉਹ ਗੱਲ ਨਹੀਂ ਨਾ।
ਗੱਲ ਵੀ ਕੁਲਦੀਪ ਫੇਰ ਆਪਾਂ ਵਾਰ-ਵਾਰ ਉਹੀ ਗੱਲ ਕਰਦੇ ਆ, ਗੱਲ ਵੀ ਸੱਚਾਈ ਦੇ ਫਿਰ ਲਾਗੇ ਰਹਿਣਾ ਚਾਹੀਦਾ ਹਨਾ।
ਹਾਂ ਹਾਂ, ਉਹ ਕੰਮ ਨਹੀਂ ਨਾ ਕਰਨਾ। ਬਸ ਬਸ ਬਸ।
ਆਹ ਵਿਖਾਇਓ ਇੱਥੇ ਖਿਲਾ ਰਹੇ ਹੋ।
ਬਾਕੀ
ਆਹ ਲੈ,
ਥੋੜੀ ਲੈ ਵੇ
ਆਹ ਦੇਖੋ,
ਉਹ
ਆਹ ਦੇਖੋ ਜੀ, ਕਰੋ ਚੈੱਕ, ਠੀਕ ਆ ਜੀ।
ਨਾ।
ਸੋ ਗੈਪ ਗੂਪ ਕਾਫੀ ਵਧੀਆ, ਠੀਕ ਆ ਜੀ। ਸਪੇਸ ਵੰਡ ਵੇਖੋ, ਚਾਰੇ ਥਣ ਨੇ, ਕੋਈ ਨਜਾਇਜ਼ ਵਾਧੂ ਘਾਟੂ ਨਜਾਇਜ਼ ਕੋਈ ਬੱਚਾ ਕੋਈ ਐਕਸਟਰਾ ਨਹੀਂ ਨਾਲ ਲੱਗਾਗਾ। ਤੇ ਚਾਰੇ ਥਣ ਮੁੱਠੀ ਮੁੱਠੀ ਦੇ ਵਿੱਚ ਆਉਣ ਵਾਲਾ ਥਣ ਲੱਗਾ। ਸੋ 9 ਕਿਲੋ ਧਾਰਾਂ। ਆਹ ਲੈ, ਠੀਕ ਹੈ, ਓਕੇ ਕੁਲਦੀਪ ਲੈ ਚਲੋ।
ਬਾਕੀ ਰੰਗ ਰੁੰਗ ਬੜਾ ਵਧੀਆ ਬੈਠਦਾ ਨਾ।
ਹਾਂ, ਰੰਗ ਬਹੁਤ ਜ਼ਿਆਦਾ ਵਧੀਆ। ਰੰਗ ਤੇ ਕੋਈ ਕੋਈ ਆਉਂਦੀ ਹੈ ਇਸ ਤਰ੍ਹਾਂ ਦੀ।
ਹਾਂ ਹਾਂ, ਨਹੀਂ ਨਹੀਂ, ਕੋਈ ਆ, ਚਲੋ ਕਈ ਨਾ ਬਾਅਦ ਚ ਕਈ ਚੰਗੇ ਸੀਮਨ ਦੀਆਂ ਵੱਛੀਆਂ ਇਹੋ ਰੰਗ 'ਚ ਆਉਂਦੀਆਂ ਨੇ।
ਹਾਂ ਹਾਂ ਹਾਂ, ਵਿਰਲੀ ਆਉਂਦੀ। ਬਾਕੀ ਗਾੜੀ ਟੀਕਾ ਟੂਕਾ ਚੰਗੇ ਨੂੰ ਚੰਗਾ ਭਰਾਇਆ ਜਾਵੇ ਤੇ ਬੱਚਾ ਚੰਗਾ ਦੇ ਦੂ।
ਹਾਂ, ਰੰਗ ਗੋਰਾ ਸੋਹਣਾ, ਕੱਲ ਨੂੰ ਕੋਈ ਵੀਰ ਕੋਈ ਚੰਗੇ ਮਤਲਬ ਕਿ ਬੱਚੇ ਲੈ ਸਕਦਾ ਇਤੋਂ, ਵੱਛੀਆਂ ਬੱਚੀਆਂ ਚੰਗੀਆਂ ਪਾ ਦੂਗੀ, ਵੱਛੀ ਚੰਗੀ ਆ।
ਹਾਂ ਹਾਂ, ਬੱਚੇ ਚੰਗੇ ਦਊ।
ਤੇ ਇਹਦਾ ਕੁਲਦੀਪ ਮੁੱਲ ਕੀ ਰੱਖਿਆ ਭਰਾ?
ਹਾਂਜੀ, ਇਹਦੀ ਕਰਦੀ ਹੈ 35 ਚ ਪਹੁੰਚ।
35 ਚ ਦੇ ਦੇ ਜਾਇਜ਼, ਕੋਈ ਦੁੱਧ ਦੁੱਧ ਪੀਵੇ, ਕੋਈ ਚਾਹ ਪਾਣੀ ਦਾ ਡੰਗ ਸਾਰਨ ਵਾਲਾ ਕੋਈ ਸੱਜਣ ਵੀਰ ਹੁੰਦਾ।
ਹਾਂ, 33 ਚ ਕਰ ਦਈਏ।
33 ਦੀ, 32 ਦੀ ਦੇ ਦੇ।
32,000 ਦੀ। ਹਾਂ, ਜੇ ਇੱਥੋਂ ਕੋਈ ਲੈ ਜਾਊਗਾ ਤੇ 29,000 ਦੀ।
ਲੈ ਵੀ ਇੱਥੋਂ ਆਣ ਕੇ ਲੈ ਜਾਓ ਮੇਰੇ ਭਰਾ, ਠੀਕ ਆ ਜੀ। 29,000 ਦੀ ਕੁਲਦੀਪ ਦਾ ਦੇ ਦਿਆਂਗੇ ਤੇ 32,000 ਦੀਆਂ ਦਾ ਪਹੁੰਚ ਕਰਾ ਦਿਆਂਗੇ ਕਿਸੇ ਭਰਾ ਦੇ ਘਰ।
ਹਾਂ ਹਾਂ, 32 ਚ ਪਹੁੰਚ ਕਰ ਦਾਂਗੇ।
100 ਕਿਲੋਮੀਟਰ ਤੱਕ ਪਹੁੰਚ ਆ 32,000 ਦੀ, ਇੱਥੋਂ ਆਣ ਕੇ ਲੈ ਜਾਓ 29,000 ਦੀ।
ਹਾਂਜੀ,
ਸੋ ਅੱਗੇ ਚੱਲਦੇ ਆਂ ਤੇ ਇੱਕ ਵੈੜ ਤੁਹਾਨੂੰ ਇੱਧਰ ਹੋਰ ਦਿਖਾਈ ਦਊਗੀ। ਅੱਛਾ ਵੀਰ ਕੁਲਦੀਪ, ਇਹ ਵੀ ਬਗੈਰ ਬੱਚਿਓਂ ਆ?
ਇਹ ਬਗੈਰ ਬੱਚੋਂ ਦੂਜਾ ਸੂਆ।
ਦੂਜਾ।
ਹਾਂ,
ਕੀ ਇਹਦਾ ਪੂਰਾ ਵੇਰਵਾ ਕੀ ਆ, ਕਿੰਨੇ ਕੁ ਟਾਈਮ ਸਮੇਂ ਦੀ ਸੂਈ, ਕੋਈ ਆਈਡੀਆ ਹੈਗਾ ਕੁਛ?
ਇਹਨੂੰ ਸੂਈ ਨੂੰ ਹੋ ਗਏ ਨੇ ਘੱਟੋ ਘੱਟ ਵੀ 2.5 ਮਹੀਨੇ 3 ਮਹੀਨੇ।
ਠੀਕ ਆ ਜੀ, ਵੱਡੀ ਆ ਵੈੜ ਗਾਂ ਹਨਾ।
ਹਾਂ ਹਾਂ, ਵੱਡੀ ਵੈੜ।
ਤੇ ਦੁੱਧ ਕਿੰਨੇ ਦੇ ਥੱਲੇ?
ਦੁੱਧ ਤੇ ਹੋਊਗਾ 8 ਕਿਲੋ ਦਾ।
8 ਕਿਲੋ।
ਹਾਂ, ਨੈਟ 8 ਕਿਲੋ।
ਧਾਰਾਂ ਅਗਲੇ ਪਿਛਲੇ ਦੀਆਂ ਹੈ ਬਰਾਬਰ ਆ,
ਧਾਰਾਂ ਬਰਾਬਰ ਅਗਲੇ ਥਾਂ ਦੀਆਂ ਦੋ ਚੌਂ ਧਾਰਾਂ ਦਾ ਫਰਕ ਪਊਗਾ, ਜ਼ਿਆਦਾ ਨਹੀਂ।
ਜ਼ਿਆਦਾ ਨਹੀਂ,
ਅਗਲੇ ਥਾਂ ਦੀ ਅੱਵਲ ਤੇ ਬਰਾਬਰ ਹੀ ਆ।
ਮਗਰਲੇ ਬਰਾਬਰ।
ਹਾਂ, ਮਗਰਲੇ ਬਰਾਬਰ ਤੇ ਗਾਰਲੇ ਧਾਰ ਗਾਰਲੇ ਥਾਂ ਦੀਆਂ ਦੋ ਚੌਂ ਧਾਰਾਂ ਦਾ ਹੀ ਆ, ਉਹਨਾਂ ਨਹੀਂ ਗਾ, ਜ਼ਿਆਦਾ ਨਹੀਂ।
ਠੀਕ ਆ ਜੀ। ਹਾਂ, 8 ਕੇ 9 ਕਿਲੋ ਦੁੱਧ?
8 ਕਿਲੋ।
8 ਕਿਲੋ ਆ।
ਹਾਂ
ਲਓ ਜੀ, ਵੱਡੇ ਕੱਦ ਬੁੱਤ ਦੇ ਵਿੱਚ ਵੈੜ ਭਰਾਵਾਂ ਨੂੰ ਦਿਖਾਉਣ ਲੱਗੇ ਆ। ਤੇ ਅਗਲਾ ਥਣ ਵੀਰਾਂ ਦਾ ਵੀ ਤਕਰੀਬਨ ਬਹਿਣੀ ਵਾਲੇ ਅਗਲੇ ਪਿਛਲੇ ਥਣਾਂ ਦੀ ਗੱਲ ਕਰੀਏ ਤਾਂ ਕੋਈ ਪੰਜਾਂ ਚੌਂ ਧਾਵਾਂ ਦਾ ਧਾਰਾਂ ਦਾ ਫਰਕ ਜ਼ਰੂਰ ਹੋਊਗਾ।
ਹਾਂ ਹਾਂ, ਚੌਂਕ ਧਾਰਾਂ ਦਾ ਜ਼ਿਆਦਾ ਨਹੀਂ ਗਾ।
ਹਾਂ
ਹਾਂ, ਅੱਵਲ ਤੇ ਪੂਰਾ ਹੀ ਆਉਂਦਾ, ਪਰ ਦੱਸਿਆ ਚੰਗਾ ਹੁੰਦਾ ਵਾ।
ਠੀਕ ਆ ਜੀ।
ਹਾਂ
ਉਹ ਕਈ ਵਾਰ ਚਲੋ ਭਰਾ ਉਹੋ ਜਿਹੇ ਚਾਹੁੰਦੇ ਨਹੀਂ ਵੀ ਪਤਾ ਲੱਗਦਾ, ਚਲੋ ਇੰਨਾ ਕੁ।
ਹਾਂਜੀ ਹਾਂਜੀ, ਨਹੀਂ ਪਤਾ ਨਹੀਂ, ਉਹ ਤਾਂ ਪਤਾ ਨਹੀਂ ਲੱਗਦਾ, ਚੱਲ ਆਪਾਂ ਦੱਸ ਦੇਣਾ ਨਾ।
ਠੀਕ ਆ ਵੀਰੇ।
ਹਾਂ,
ਸੋ ਇਹ ਵੀ ਦੋਸਤੋ ਬਗੈਰ ਬੱਚਿਓਂ ਜਿਹੜੀ ਆਪਾਂ ਵੈੜ ਭਰਾਵਾਂ ਨੂੰ ਦਿਖਾਉਣ ਲੱਗੇ ਆ, 8 ਕਿਲੋ ਧਾਰਾਂ ਇਹਦੇ ਥੱਲੇ ਇਸ ਵਕਤ ਮੌਜੂਦ ਆ। ਢਾਈਆਂ ਦੀ ਮੰਨਿਓ, ਕੋਈ ਤਿੰਨਾਂ ਦੀ ਮੰਨਿਓ, ਸੂਏ ਦਾ ਸਮਾਂ, ਠੀਕ ਆ ਜੀ। ਹੁਣ ਜਿੰਨੇ ਲੀਟਰ ਤੇ ਦੁੱਧ ਚੱਲ ਰਿਹਾ ਜਾਂ ਜਿੰਨਾ ਦੁੱਧ ਦੇ ਥੱਲੇ ਹਾਜ਼ਰ ਆ, ਉਹ ਦੁੱਧ ਅਕੋਰਡਿੰਗ ਮੇਰਾ ਭਰਾ ਸੌਦਾ ਕਰਿਓ।
ਉਹ ਤਾਂ ਘਰ ਵਾਲਿਆਂ ਨੂੰ ਹੀ ਦੱਸਿਆ ਸੀ ਤੇ ਆਪਣੇ ਤੌਰ ਤੇ ਥੋੜਾ ਫਰਕ ਪਾ ਗਈ ਆ।
ਬਾਕੀ ਰਹੀ ਗੱਲ ਕੱਦ ਕੁੱਦ ਵਾਲੇ ਪਾਸੇ ਕੋਈ ਢਿੱਲ ਮੱਠ ਨਹੀਂ, ਬਹੁਤੀ ਵੱਡੀ ਆ। ਆ ਵੇਖੋ ਲੰਬਾਈ ਲੰਬੂਈ ਆ, ਬਾਕੀ ਇਹ ਇੰਨਾ ਹੈ ਵੀ ਬਹੁਤੀ ਲਸੇਰੀ ਨਹੀਂ ਗੀ।
ਨਵੇਂ ਨਵੇਂ ਥਾਂ ਦਾ ਕਰ ਜਾਂਦੀ ਆ।
ਚਲੋ ਅੱਗੇ ਮੇਰਾ ਭਰਾ ਕੋਈ ਸਾਂਭਣ ਵਾਲਾ ਲੈ ਜੇ, ਕੱਲ ਨੂੰ ਫੇਰ ਕੋਈ 2 ਰੁਪਈਏ ਤੁਹਾਨੂੰ ਨਫਾ ਦੇ ਦੂਗੀ ਕਰਮਾਂ ਲਈ, ਜਦੋਂ ਕਿਤੇ ਨਵੇਂ ਦੁੱਧ ਰਲੀ ਢੁੱਕੀ ਗੱਭਣ ਕਿਸੇ ਭਰਾ ਨੇ ਗਾਂਹ ਸੇਲ ਕਰਨੀ ਹੋਈ।
ਹਾਂ, ਉਦਾਂ ਹੈਗੀ ਠੰਡੀ ਸੀ ਵੀ।
ਹਾਂ, ਬਲਕਿ ਪਾਸਾ ਜ਼ਰੂਰ ਰੱਖਦੀ ਆ, ਪਰ ਕੋਈ ਧਾਰਾਂ ਦਾ ਨਜਾਇਜ਼ ਜ਼ਿਆਦਾ ਫਰਕ ਨਹੀਂ ਹੈਗਾ।
ਨਾ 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 ਨਾ, ਮਗਰਲੇ ਨਾਲ ਮਗਰਲਾ ਬਰਾਬਰ ਪੂਰਾ ਹੋਊ, ਅਗਲੇ ਨਾਲ ਉਹ ਤੈਨੂੰ ਦੱਸਿਆ ਵਾ ਕਿਉਂ ਪੰਜਾਂ ਧਾਰਾਂ ਦਾ ਫਰਕ ਪਊ।
ਹਾਂ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ।
ਹਾਂ
ਲਓ ਜੀ ਕਰੋ ਚੈੱਕ, ਠੀਕ ਆ। ਸੋ 8 ਕਿਲੋ ਦੁੱਧ ਇਹ ਵੈੜ ਦੋਸਤੋ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਰੇਟ ਕਈ ਵਾਰ ਬਹੁਤੇ ਭਰਾ ਆਪਣੇ ਥੋੜੇ ਨਾਰਮਲ ਪੈਸੇ ਲਾਉਣ ਵਾਲੇ ਹੁੰਦੇ ਆ, ਉਹ ਸੱਜਣ ਆਪਣੇ ਟਰਾਈ ਕਰ ਲੈਣ, ਠੀਕ ਆ ਜੀ। ਜਿਹੜੇ ਵੀਰ ਨੇ ਘਰੇ ਚਾਹ ਪਾਣੀ ਦਾ ਡੰਗ ਸਾਰਨਾ, ਗਰਮੀ ਭਰ ਮੇਰਾ ਭਰਾ ਕੋਈ ਮਤਲਬ ਆਪਣਾ ਦੁੱਧ ਚੋ ਸਕਦਾ।
ਹਾਂ ਹਾਂ, ਬਾਕੀ ਇਹ ਸਟਾਲਾ ਸਟੂਲਾ ਪੈ ਗਿਆ ਤੇ ਨੇ ਜਿੰਨਾ ਮਰਜ਼ੀ ਚੋਈਏ 10 ਕਿਲੋ ਦੇਈ ਜਾਊਗੀ।
ਹਾਂ, ਤੇ ਕੁਲਦੀਪ ਮੁੱਲ ਕੀ ਡਿਮਾਂਡ ਰਹੂਗੀ ਜੀ?
27 ਚ ਪਹੁੰਚ ਕਰਦੀ ਇਹਦੀ, 27 ਚ।
22 27 ਇੱਕੋ ਇੱਕ ਹੀ ਗੱਲ ਹੈ।
ਹਾਂ, ਤੋਰ ਕਰ ਦਈਏ। 25,000 ਦੀ ਕਰ ਦਈਏ।
25,000 ਦੀ।
ਹਾਂ, 25,000 ਦੀ ਪਹੁੰਚ।
ਲਓ ਵੀ 25,000 ਦੀ ਕੁਲਦੀਪ ਦਾ ਪਹੁੰਚ ਕਰ ਦਿਆਂਗੇ।
ਜੇ ਕੋਈ ਇੱਥੋਂ ਆਣ ਕੇ ਲਾਜੂ ਫਿਰ 22,000 ਦੀ।
ਫਿਰ 22,000 ਦੀ ਆ।
ਹਾਂ, ਉਦਾਂ 25 ਦੀ।
ਲਓ ਵੀ ਉਸ ਤਰ੍ਹਾਂ 25,000 ਦੀ ਆ, 100 ਕਿਲੋਮੀਟਰ ਪਹੁੰਚ ਕਰਾਉਣੀ ਕਿਸੇ ਨੇ, ਇੱਥੇ ਆਣ ਕੇ ਲੈ ਜਾਓ, 22,000 ਦੀ ਮਿਲ ਜੂਗੀ।
ਹਾਂ।
ਸੋ ਅੱਗੇ ਇਧਰਲੇ ਪਾਸੇ ਆ ਕਿਵੇਂ?
ਇਹ ਵੀ ਦੂਜਾ ਸੂਆ ਹੀ ਆ।
ਦੂਜਾ।
ਹਾਂ।
ਹੂੰ ਹੂੰ ਇਹ ਵੀ ਬਗੈਰ ਬੱਚਿਓਂ ਹਨਾ?
ਇਹ ਵੀ ਬੱਚੋਂ ਬਗੈਰ ਹੀ ਆ।
ਕਿੰਨਾ ਦੁੱਧ ਵੀਰ?
ਇਹ ਤੋਂ ਦੁੱਧ ਵੀ ਜ਼ਿਆਦਾ, ਇਹਦੇ ਤੋਂ ਹੁਣ ਦੁੱਧ 7 ਕਿਲੋ ਹੀ।
ਇਸ ਵਕਤ?
ਹਾਂ, 7।
ਲਓ ਵੀ ਹੁਣ 7 ਕਿਲੋ ਆ।
ਉਹਦਾ ਇਹ ਵੀ ਠੰਡੀ ਠੁੰਡੀ ਬੜੀ ਆ, ਭਾਵੇਂ ਏਦਾਂ ਬਹਿ ਜਾ। ਬਾਕੀ ਥਣ ਥੁਣ ਚੰਗਾ ਵਾ।
ਵੀ ਕੋਈ ਲੱਤਾਂ ਛੜਾ ਵਾਲੀਆਂ ਤਾਂ ਹੈ ਨਹੀਂ।
ਨਾ ਨਾ ਨਾ, ਇਦਾਂ ਹੀ ਪਏ ਆ ਭਾਵੇਂ।
ਸਹੀ ਆ।
ਹਾਂ।
ਲਓ ਜੀ 7 ਕਿਲੋ ਧਾਰਾਂ ਨੇ, ਠੀਕ ਆ ਜੀ।
ਹਾਂ।
ਸੋ ਤਕਰੀਬਨ ਤੋਕੜ ਬੈੜ ਆ, 7 ਕਿਲੋ ਧਾਰਾਂ।
ਇਹਨੂੰ ਟੀਕਾ ਵੀ ਉਹਨਾਂ ਭਰਾਇਆ ਵਾ।
ਅੱਛਾ।
ਗਾੜੀ ਪਤਾ ਕੋਈ ਨਹੀਂ ਨਿਕਲ ਆਵੇ ਤੇ।
ਵੀ ਕਿੰਨੇ ਸਮੇਂ ਸੁਮੇ ਦੀ ਨਹੀਂ ਪਤਾ ਹਨਾ?
1.5 ਮਹੀਨਾ ਹੋ ਗਿਆ ਇਹਦੇ।
1.5 ਮਹੀਨੇ ਦੀ।
ਹਾਂ।
ਲਓ ਵੀ 1.5 ਮਹੀਨੇ ਦੀ ਅੱਗੇ ਰਲੀ ਆ, ਨਵੇਂ ਦੁੱਧ ਬਣੀ ਸੌਰੀ ਜ਼ਰੂਰ ਆ। ਚਲੋ ਨਿਕਲ ਆਉਂਦੀ ਆ ਕਿਸੇ ਭਰਾ ਦਾ ਲੱਕ, ਉਹ ਕਿਸਮਤ ਆ, ਠੀਕ ਆ। ਤੇ ਵਿਖਾਉਣੇ ਆਪਾਂ ਪੂਰਾ ਫੇਸ ਕੁਆਲਿਟੀ ਚੈੱਕ ਕਰਾਉਣੇ ਆ, ਠੀਕ ਆ ਜੀ।
ਬਾਕੀ ਵੱਛੀ ਚੰਗੀ ਹੈ ਵੀ।
ਸਟੇਟ ਹੀ ਪਟਾ ਆ, ਦੇਖੋ।
ਗਾੜੀ ਗੱਬਣ ਗੁੱਬਣ ਨਿਕਲ ਆਵੇ ਤਾਂ ਬਹੁਤ ਜ਼ਿਆਦਾ ਚੰਗੀ ਹੈ।
ਬਾਕੀ ਇਹਨਾਂ ਵੀ ਭਾਵੇਂ ਹੈ ਕੁਲਦੀਪ ਕੋਈ ਤੋਕੜ ਵਹਿੜਾਂ ਹੀ ਆ ਜਾਂਦੀਆਂ ਜਿਹੜੀਆਂ ਦੋ ਤਿੰਨ ਬਗੈਰ ਬੱਚੇ, ਪਰ ਕੱਦ ਕੁੱਦ ਵੱਡੇ ਆ, ਢਾਂਚੇ ਵੱਡੇ ਆ।
ਹਾਂ ਹਾਂ, ਸਾਰੀਆਂ ਚੰਗੀਆਂ ਵਾ।
ਹਾਂ,
ਗਾੜੀ ਵਾਧੇ ਵਾਲੀਆਂ ਹੀ ਆ।
ਬਿਲਕੁਲ।
ਬਾਕੀ ਹੈਗੀ ਇਹ ਵੀ ਠੰਡੀ ਆ, ਭਾਵੇਂ ਇਦਾਂ ਬਹਿ ਜਾ ਥੱਲੇ ਦੇ ਫਲੋਰ ਹੀ ਇੱਥੇ। ਡਰਦੀ ਥੋੜੀ ਹੋਰ ਨਹੀਂ ਗੱਲ ਏਦਾਂ ਹੀ ਬਹਿ।
ਸਹੀ ਆ। ਲਓ ਜੀ ਕੱਦ ਢਾਂਚੇ ਵੱਡੇ ਆ, ਠੀਕ ਆ।
ਹਾਂ
ਕੱਦ ਢਾਂਚਿਆਂ ਦਾ ਕੋਈ ਨਹੀਂ ਹੈਗਾ ਵੀ ਛੋਟੀਆਂ ਨਿੱਕੀਆਂ ਵਹਿੜਾਂ ਨਿੱਕੀਆਂ, ਵਹਿੜਾਂ ਵੱਡੀਆਂ ਨੇ ਤੇ 7 ਕਿਲੋ ਦੁੱਧ ਇਹਦੇ ਥੱਲੇ ਹੁਣ ਮੌਜੂਦ ਆ।
ਹਾਂ, 7 ਕਿਲੋ ਹੋਊਗਾ ਨੱਟ ਇਹਦੇ ਕੋਲ।
ਆਹ ਵੇਖੋ, ਕਰੋ ਚੈੱਕ। ਠੀਕ ਹੈ ਭਰਾ, ਠੀਕ ਆ ਜੀ।
ਬਾਕੀ ਥਣ ਥੁਣ ਚੰਗੇ, ਥਣਾਂ ਤੇ ਜਿਆਦੀ ਗਾਂ ਹੁੰਦੀ।
ਤੇ ਆ ਬਿਲਕੁਲ ਉਹ ਵਹਿੜਾ ਥਣਾਂ ਨਾਲ ਹੀ ਆਗੇ, ਥਣ ਥੁਣ ਵਧੀਆ ਕੰਮ ਦੇ ਲੱਗੇ।
ਹਾਂ ਹਾਂ।
ਚਲੋ ਸੋ ਬਾਕੀ ਜਿਹੜੇ ਭਰਾ ਨੇ ਘਰ ਦਾ ਡੰਗ ਸਾਰਨਾ, ਠੀਕ ਆ ਜੀ, ਉਹ ਮੇਰੇ ਭਰਾ ਇਹ ਤਿੰਨ ਵਹਿੜਾਂ ਜਿਹੜੀਆਂ ਤੁਹਾਨੂੰ ਦਿਖਾਤੀਆਂ ਨੇ ਤੋਕੜ, ਤੇ ਤਿੰਨਾਂ ਵਹਿੜਾਂ ਦਾ ਤੁਸੀਂ ਸੌਦਾ ਲਾ ਸਕਦੇ ਜੇ।
ਔਰ
ਗੱਲ ਆਪਣੀ ਜਿਹੜੀ ਬਿਲਕੁਲ ਜਿੱਥੇ ਵੀ ਤੈਅ ਪੈਂਦੀ ਉੱਥੇ ਬਿਠਾ ਲਿਓ, ਠੀਕ ਆ। ਸੋ ਇਹਦਾ ਮੁੱਲ ਕੁਲਦੀਪ ਐਂਡ ਵਾਲੀ ਬੈੜ ਦਾ 27 ਦੀ, 25 ਇੱਥੇ ਆਣ ਕੇ ਕੋਈ ਲੈ ਜੇ ਫਿਰ
ਇਹ ਵੀ ਉੱਥੇ ਹੀ ਕਰਦੀ 27 ਦੀ ਪਹੁੰਚ। ਹਾਂ, 25 ਦੀ ਕਰ ਦਾਂਗੇ ਵੀ। ਇਹ ਵੀ 25 ਦੀ। ਹਾਂ, ਫਿਰ ਤਿੰਨ ਘੱਟ।
22 22 22,000 ਦੀਆਂ ਹੋ ਗਈਆਂ ਦੋਵੇਂ।
ਹਾਂ, ਫਿਰ ਬਾਈ ਦੀ। ਜੇ ਜੋੜਾ ਵੀ ਲਊਗਾ ਤੇ ਫਿਰ ਹੋਰ ਕਰ ਦਾਂਗੇ।
ਲਓ ਵੀ ਜੋੜਾ ਮੇਰੇ ਭਰਾ ਮਾਰ ਲਓਗੇ ਟਰਾਈ ਤੇ ਜੋੜਾ ਹੋਰ ਵੀ ਮਾਨਤਨ ਹੋ ਜਾਊ।
ਉਦਾਂ 25 25 50 ਦਾ ਬੰਦਾ ਵਾ, 45,000 ਦੀ ਪਹੁੰਚ ਕਰ ਦਾਂਗੇ।
ਆਹ 45 ਦੀ।
ਹਾਂ,
ਠੀਕ ਹੈ ਭਰਾ, ਕਰੋ ਚੈੱਕ, ਠੀਕ ਆ ਜੀ।
ਜੇ ਜੋੜਾ ਕੋਈ ਲਊਗਾ, ਜੋੜਾ ਚੰਗਾ ਵਾ।
ਸੋ ਜੋੜਾ ਲਊਗਾ ਫਿਰ 45,000 ਦੀ ਪਹੁੰਚ ਆ, ਉਦਾਂ 25 25,000 ਦੀ ਪਹੁੰਚ ਆ ਤੇ 22 22,000 ਦੀਆਂ ਇੱਥੇ ਆਣ ਕੇ ਲੈ ਜਾਓ।
ਹਾਂ, ਉਹਦਾ 25 25 ਦੀ ਪਹੁੰਚ। ਹਾਂ,
ਸੋ ਇਹ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਤੀਆਂ ਟੋਟਲ 4 ਸੀ, ਇੱਕ ਤੁਹਾਨੂੰ ਝੋਟੀ ਵਿਖਾਤੀ ਹੈ ਪਲੂਣ ਪਹਿਲਾ ਸੂਆ। ਮਾਲ ਛੋਟੇ ਵੱਡੇ ਨਿੱਕੇ ਵੱਡੇ ਰੇਟ ਹਰੇਕ ਤਰ੍ਹਾਂ ਦੇ ਪਸ਼ੂ ਆਉਂਦੇ ਰਹਿੰਦੇ ਆ ਅੱਗੋਂ, ਕਿਉਂਕਿ ਹਰੇਕ ਆਪਣਾ ਭਰਾ ਜਿਹੜਾ ਖਰੀਦਦਾਰ ਮਿਲਦਾ ਰਹਿੰਦਾ। ਕਈਆਂ ਨੇ ਥੋੜੇ ਪੈਸੇ ਖਰਚ ਕਰਨੇ ਹੁੰਦੇ ਆ, ਕਈਆਂ ਵੀਰ ਕੋਈ ਚਾਹ ਪਾਣੀ ਦਾ ਡੰਗ ਸਾਰਨਾ ਚਾਹੁੰਦੇ ਆ, ਉਹ ਵੀਰ ਸੌਦਾ ਲਾ ਸਕਦੇ ਹੋ ਇਹਨਾਂ ਵਹਿੜਾਂ ਦਾ, ਠੀਕ ਆ ਜੀ। ਜਾਇਜ਼ ਰੇਟਾਂ ਦੇ ਉੱਤੇ ਆ ਪਸ਼ੂ, ਕਰੋ ਸੰਪਰਕ। ਇੱਕ ਕੁਲਦੀਪ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ ਆਪਣੇ 9465133237, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।